ਹਾਂਜੀ ਕਿਸਾਨ ਭਰਾਵੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel Modern Agriculture PB 09 ਤੇ। ਅੱਜ ਅਸੀਂ ਗੱਲ ਕਰਾਂਗੇ ਕਿ ਮੈਗਨੀਜ ਸਲਫੇਟ ਹੈ ਕੀ, ਮੈਗਨੀਜ ਸਲਫੇਟ ਦੀ ਘਾਟ ਕਿਉਂ ਆਉਂਦੀ ਹੈ, ਕਿਹੜੀਆਂ ਜ਼ਮੀਨਾਂ ਵਿੱਚ ਇਸ ਦੀ ਘਾਟ ਆਉਂਦੀ ਹੈ ਤੇ ਕਣਕ ਵਿੱਚ ਇਸ ਦੀ ਵਰਤੋਂ ਦੇ ਫਾਇਦੇ ਕੀ ਨੇ। ਜੇਕਰ ਤੁਸੀਂ ਖੇਤੀ ਕਰਦੇ ਹੋ ਤਾਂ ਇਹ ਵੀਡੀਓ ਪੂਰੀ ਜ਼ਰੂਰ ਵੇਖਿਓ। ਮੈਗਨੀਜ ਸਲਫੇਟ ਇੱਕ ਮਾਈਕਰੋ ਨਿਊਟ੍ਰੀਐਂਟ ਖਾਦ ਹੈ, ਜਿਹਦੇ ਵਿੱਚ 30.5% ਮੈਗਨੀਜ ਤੇ 17% ਗੰਧਕ ਹੁੰਦੀ ਹੈ। ਇਹ ਗੁਲਾਬੀ ਭੂਰਾ ਪਾਊਡਰ ਹੁੰਦਾ ਹੈ, ਪਾਣੀ ਵਿੱਚ ਬਹੁਤ ਤੇਜ਼ੀ ਨਾਲ ਘੁਲ ਜਾਂਦਾ ਹੈ ਤੇ ਇਹਦੇ ਬਹੁਤ ਵਧੀਆ ਰਿਜ਼ਲਟ ਨੇ ਸਪਰੇਅ ਕਰਨ ਦੇ। ਹੁਣ ਬਹੁਤੀਆਂ ਕਣਕਾਂ ਨੂੰ ਪਾਣੀ ਦੇ ਦਿੱਤਾ ਗਿਆ ਹੈ ਜਾਂ ਆਉਣ ਵਾਲੇ ਦਿਨਾਂ ਵਿੱਚ ਪਾਣੀ ਲਾਉਣ ਬਾਰੇ ਸੋਚ ਰਹੇ ਨੇ ਕਿਸਾਨ ਵੀਰ, ਤੇ ਆਓ ਆਪਾਂ ਕੁਝ ਵਿਚਾਰ ਕਰੀਏ ਕਿ ਮੈਗਨੀਜ਼ ਦੀ ਜਿਹੜੀ ਘਾਟ ਹੈ ਉਹ ਕਿਸ ਕਰਕੇ ਆਉਂਦੀ ਹੈ ਜ਼ਮੀਨ ਦੇ ਵਿੱਚ। ਜੇਕਰ ਕਿਸੇ ਜ਼ਮੀਨ ਦੇ ਵਿੱਚ ਪਾਣੀ ਦਾ ਜਿਹੜਾ pH level ਹੈ ਉਹ 7.5 ਤੋਂ ਉੱਪਰ ਹੋਵੇ, ਭਾਵ ਖਾਰੀ ਜ਼ਮੀਨ ਹੋਵੇ, ਇਸ ਤਰ੍ਹਾਂ ਦੀ ਮਿੱਟੀ ਦੇ ਵਿੱਚ ਜਿਹੜਾ ਮੈਗਨੀਜ਼ ਹੈ ਉਹ ਇੱਕ ਤਰ੍ਹਾਂ ਨਾਲ ਬੰਨ ਹੋ ਜਾਂਦਾ ਹੈ, ਭਾਵ ਤੇ ਪੌਦੇ ਨੂੰ ਨਹੀਂ ਮਿਲਦਾ। ਜਾਂ ਫਿਰ ਰੇਤਲੀ ਅਤੇ ਹਲਕੀ ਮਿੱਟੀ ਹੋਵੇ, ਪਾਣੀ ਦੇ ਨਾਲ ਜਿਹੜਾ ਇਹ ਮੈਗਨੀਜ਼ ਹੈ ਧੁਲ ਕੇ ਹੇਠਾਂ ਡੂੰਘਾ ਚਲਾ ਜਾਂਦਾ ਹੈ ਜ਼ਮੀਨ ਵਿੱਚ ਤੇ ਪੌਦੇ ਦੀਆਂ ਜੜ੍ਹਾਂ ਤੋਂ ਪਰੇ ਹੋ ਜਾਂਦਾ ਹੈ। ਅਸਲ ਦੇ ਵਿੱਚ ਜੋ ਸਾਡਾ ਝੋਨੇ ਕਣਕ ਦਾ ਫਸਲੀ ਚੱਕਰ ਹੈ, ਹਰ ਸਾਲ ਝੋਨਾ ਲਗਾਉਣ ਦੇ ਕਾਰਨ ਜਿਹੜਾ ਮੈਗਨੀਜ਼ ਹੈ ਉਹ ਡੂੰਘਾ ਚਲਾ ਜਾਂਦਾ ਹੈ ਜ਼ਮੀਨ ਦੇ ਵਿੱਚ ਤੇ ਪੌਦੇ ਨੂੰ ਨਹੀਂ ਪ੍ਰਾਪਤ ਹੁੰਦਾ। ਤੇ ਜਿਸ ਜ਼ਮੀਨ ਦੇ ਵਿੱਚ ਆਪਾਂ ਜਿਪਸਮ ਬਹੁਤ ਪਾਉਂਦੇ ਹਾਂ, ਇਹ ਮੈਗਨੀਜ਼ ਨੂੰ ਪੌਦੇ ਲਈ ਅਣਉਪਲਬਧ ਬਣਾ ਦਿੰਦਾ ਹੈ ਜਿਪਸਮ ਹੈ ਜਿਹੜਾ। ਜਾਂ ਫਿਰ ਪਾਣੀ ਦਾ ਤੇਜ਼ ਵਹਾਅ ਜਿੱਥੇ ਵਹਿੰਦਾ ਹੋਵੇ, ਬਾਰਿਸ਼ ਜ਼ਿਆਦਾ ਹੁੰਦੀ ਹੋਵੇ, ਮੈਗਨੀਜ਼ ਉੱਥੇ ਵੀ ਫਿਰ ਘੱਟ ਹੋ ਜਾਂਦਾ ਹੈ। ਤੇ ਜਿਸ ਜ਼ਮੀਨ ਦੇ ਵਿੱਚ ਘੱਟ ਜੈਵਿਕ ਪਦਾਰਥ ਵਾਲੀ ਮਿੱਟੀ ਹੋਵੇ, ਕਿ ਜਿਵੇਂ ਹੁਣ ਆਪਾਂ ਬਹੁਤੇ ਕੱਖ ਪਰਾਲ ਨੂੰ ਜੋ ਵੇਸਟੇਜ ਹੈ ਉਹਨੂੰ ਸਾੜ ਦਿੰਦੇ ਹਾਂ, ਭਲਾ ਹੋਵੇ ਜੇਕਰ ਉਸ ਸਾਰੀ ਰਹਿੰਦ ਖੂੰਹਦ ਨੂੰ ਆਪਾਂ ਖੇਤ ਦੇ ਵਿੱਚ ਮਿਲਾਈਏ ਤਾਂ ਜੋ ਜਿਹੜਾ ਜੈਵਿਕ ਮਾਦਾ ਹੈ ਉਹ ਵਧੇ। ਇਹ ਵੀ ਇੱਕ ਕਾਰਨ ਹੈ ਕਿ ਘੱਟ ਜੈਵਿਕ ਮਾਦਾ ਜਿਹੜਾ ਹੈ ਉਸ ਮਿੱਟੀ ਦੇ ਵਿੱਚ ਮੈਗਨੀਜ਼ ਦੀ ਘਾਟ ਆ ਜਾਂਦੀ ਹੈ। ਮੈਗਨੀਜ਼ ਦੀ ਘਾਟ ਆਮ ਤੌਰ 'ਤੇ ਝੋਨਾ, ਕਣਕ ਫਸਲੀ ਚੱਕਰ ਵਾਲੀਆਂ ਰੇਤਲੀਆਂ ਜ਼ਮੀਨਾਂ ਵਿੱਚ ਜ਼ਿਆਦਾ ਵੇਖਣ ਵਿੱਚ ਆਉਂਦੀ ਹੈ ਤੇ ਇਹਦੀਆਂ ਕੁਝ ਨਿਸ਼ਾਨੀਆਂ ਨੇ ਘਾਟ ਦੀਆਂ।
ਬੂਟੇ ਦੇ ਜਿਹੜੇ ਵਿਚਕਾਰਲੇ ਪੱਤਿਆਂ ਦੀਆਂ ਨਾੜੀਆਂ ਦੇ ਦਰਮਿਆਨ ਵਾਲੀ ਥਾਂ 'ਤੇ ਹਲਕੇ ਪੀਲੇ ਸਲੇਟੀ ਰੰਗ ਤੋਂ ਗੁਲਾਬੀ ਭੂਰੇ ਰੰਗ ਦੇ ਧੱਬਿਆਂ ਦੇ ਰੂਪ ਦੇ ਵਿੱਚ ਦਿਖਾਈ ਦਿੰਦੀਆਂ ਹਨ। ਇਹ ਧੱਬੇ ਪੱਤਿਆਂ ਦੇ ਮੁੱਢ ਵਾਲੇ ਹਿੱਸੇ ਵਿੱਚੋਂ ਜ਼ਿਆਦਾ ਹੁੰਦੇ ਹਨ। ਬਾਅਦ ਵਿੱਚ ਇਹ ਧੱਬੇ ਨਾੜੀਆਂ ਵਿਚਕਾਰ, ਜਿਹੜੀਆਂ ਕਿ ਹਰੀਆਂ ਰਹਿੰਦੀਆਂ ਹਨ, ਇਕੱਠੇ ਹੋ ਕੇ ਇੱਕ ਲੰਮੀ ਧਾਰੀ ਦਾ ਆਕਾਰ ਧਾਰਨ ਕਰ ਲੈਂਦੇ ਨੇ। ਬਹੁਤ ਜ਼ਿਆਦਾ ਘਾਟ ਆਉਣ ਨਾਲ ਬੂਟੇ ਬਿਲਕੁਲ ਸੁੱਕ ਜਾਂਦੇ ਨੇ। ਸਿੱਟੇ ਨਿਕਲਣ ਸਮੇਂ ਘਾਟ ਦੀਆਂ ਨਿਸ਼ਾਨੀਆਂ ਟੀਸੀ ਦੇ ਪੱਤੇ 'ਤੇ ਸਾਫ਼ ਦਿਖਾਈ ਦਿੰਦੀਆਂ ਨੇ। ਅਤੇ ਇਹਦੀ ਰੋਕਥਾਮ ਜਿਹੜੀ ਹੈ, ਉਹ ਸਭ ਤੋਂ ਬੈਸਟ ਤਰੀਕਾ ਹੈ ਕਿ ਸਪਰੇਅ ਰਾਹੀਂ ਪੱਤਿਆਂ ਦੇ ਉੱਪਰ ਛਿੜਕਾਅ ਕੀਤਾ ਜਾਵੇ। ਘੋਲ ਤਿਆਰ ਜਿਹੜਾ ਕਰਨਾ ਇੱਕ ਕਿੱਲੇ ਦੇ ਲਈ, ਉਹ ਹੈ ਜੇਕਰ 1 ਕਿਲੋ ਮੈਗਨੀਜ਼ ਸਲਫੇਟ ਇੱਕ ਕਿੱਲੇ ਵਿੱਚ ਪਾਉਣੀ ਹੈ ਤੇ ਫਿਰ 200 ਲੀਟਰ ਪਾਣੀ ਜ਼ਰੂਰ ਸਪਰੇਅ ਕਰਨਾ ਪਵੇਗਾ। ਅਤੇ ਪਰ ਜੇਕਰ 200 ਲੀਟਰ ਕਿੱਲੇ ਨੂੰ ਪਾਣੀ ਆਪਾਂ ਨਹੀਂ ਲਾਉਣਾ, 100 ਲੀਟਰ ਹੀ ਲਾਉਣਾ ਹੈ, ਤੇ ਫਿਰ ਅੱਧਾ ਕਿਲੋ manganese sulphate spray ਕਰੀਏ। ਅਤੇ ਜੇਕਰ ਇਹਦੇ ਅਸਰ ਨੂੰ ਹੋਰ ਵਧਾਉਣਾ ਚਾਹੁੰਦੇ ਹਾਂ ਤੇ 1 ਕਿਲੋ ਭਿੱਜੀ ਹੋਈ ਕਲੀ ਦਾ ਪਾਣੀ, ਨਿੱਤਰਿਆ ਹੋਇਆ ਪਾਣੀ, ਪਾਊਡਰ ਨਹੀਂ ਲੈਣਾ ਵਿੱਚ, ਉਹ ਨਿੱਤਰਿਆ ਇੱਕ ਦਿਨ ਭਿਉਂ ਛੱਡੀਏ, ਅਗਲੇ ਦਿਨ ਉਹ ਨਿੱਤਰਿਆ ਹੋਇਆ ਪਾਣੀ ਉਹਨੂੰ ਇਸ ਘੋਲ ਦੇ ਵਿੱਚ ਪਾ ਕਰਕੇ 1 ਕਿਲੋ ਯੂਰੀਆ ਨਾਲ ਰਲਾ ਰਲਾ ਕਰਕੇ ਇਸ ਸਪਰੇਅ ਨੂੰ ਉੱਪਰ ਕੀਤਿਆਂ ਬਹੁਤ ਚੰਗੇ ਨਤੀਜੇ ਮਿਲਦੇ ਨੇ। ਅਤੇ ਆਓ ਹੁਣ ਇਹ ਵੀ ਵਿਚਾਰ ਕਰ ਲਈਏ ਕਿ ਮੈਗਨੀਜ਼ ਸਲਫੇਟ ਦੇ ਕਣਕ ਦੇ ਵਿੱਚ ਫਾਇਦੇ ਕੀ ਨੇ। ਇਸ ਦੇ ਸਪਰੇਅ ਦੇ ਨਾਲ ਫੋਟੋਸਿੰਥੇਸਿਸ ਦੀ ਸਮਰੱਥਾ ਜਿਹੜੀ ਉਹ ਵੱਧਦੀ ਹੈ, ਭਾਵ ਪੌਦਾ ਸੂਰਜ ਦੀ ਰੌਸ਼ਨੀ ਨੂੰ ਐਨਰਜੀ ਦੇ ਵਿੱਚ ਜ਼ਿਆਦਾ ਬਦਲਣ ਲੱਗ ਪੈਂਦਾ ਹੈ। ਪੱਤੇ ਹਰੇ ਗਾੜ੍ਹੇ ਬਣੇ ਰਹਿੰਦੇ ਨੇ, ਕਲੋਰੋਫਿਲ ਬਣਤਰ ਜਿਹੜੀ ਹੈ ਉਹ ਵੱਧਦੀ ਹੈ। ਇਹਦੀ ਨਾਲ ਮੈਗਨੀਜ਼ ਦੀ ਸਪਰੇਅ ਦੇ ਨਾਲ ਜਿਹੜੇ ਟਿੱਲਰ ਨੇ ਉਹ ਜ਼ਿਆਦਾ ਵੱਧਦੇ ਨੇ, ਭਾਵ ਸ਼ਾਖਾਵਾਂ ਵੱਧਦੀਆਂ ਨੇ, ਜਿਸ ਨਾਲ ਉਪਜ ਵਧਣ ਦੇ ਸਿੱਧੇ ਆਸਾਰ ਨੇ। ਪੌਦਾ ਮਜ਼ਬੂਤ ਅਤੇ ਲੰਮਾ ਹੁੰਦਾ ਹੈ, ਵਿਕਾਸ ਉਹਦਾ ਬਹੁਤ ਤੇਜ਼ੀ ਨਾਲ ਹੁੰਦਾ ਹੈ ਅਤੇ ਪੌਦੇ ਦੀ ਜਿਹੜੀ ਰੋਗਾਂ ਨਾਲ ਲੜਨ ਦੀ ਸਮਰੱਥਾ ਹੈ ਉਹ ਵੱਧਦੀ ਹੈ। ਪੱਤਾ ਸੁੱਕਦਾ ਨਹੀਂ ਅਤੇ ਜਿਹੜੇ ਫੰਗਸ ਰੋਗ ਨੇ, ਉੱਲੀ ਰੋਗ ਨੇ, ਉਹ ਘੱਟ ਹੋ ਜਾਂਦੇ ਨੇ। ਅਤੇ ਅੰਤ 'ਤੇ ਆ ਕੇ ਦਾਣਾ ਜਿਹੜਾ ਉਹ ਬਹੁਤ ਚੰਗੀ ਤਰ੍ਹਾਂ ਭਰਦਾ, ਨਰੋਆ ਭਰਦਾ ਅਤੇ ਜਦੋਂ ਦਾਣੇ ਨਰੋਏ ਹੋਣਗੇ ਤਾਂ ਪ੍ਰਤੀ ਏਕੜ ਝਾੜ ਵਧਣ ਦੇ ਆਸਾਰ ਵੀ ਬਹੁਤ ਵੱਧ ਜਾਂਦੇ ਨੇ। ਖਾਸ ਫਾਇਦਾ ਜਿਹੜਾ ਹੈ ਇਹਦਾ ਉੱਚ ਪੀਐਚ ਵਾਲੀ ਮਿੱਟੀ ਦੇ ਵਿੱਚ ਵੀ ਹੈ, ਕਿਉਂਕਿ ਜਿੱਥੇ ਪੀਐਚ ਲੈਵਲ 7.5 ਤੋਂ ਉੱਪਰ ਹੈ, ਉੱਥੇ ਜਿਹੜੀਆਂ ਹੋਰ ਖਾਦਾਂ ਨੇ ਉਹਨਾਂ ਦਾ ਪ੍ਰਭਾਵ ਘੱਟ ਹੋ ਜਾਂਦਾ ਹੈ, ਪਰ ਮੈਗਨੀਜ਼ ਉੱਥੇ ਵੀ ਬਹੁਤ ਵਧੀਆ ਅਸਰ ਦਿਖਾਉਂਦਾ ਹੈ।
ਮੈਗਨੀਜ਼ ਅਤੇ ਮੈਗਨੀਸ਼ੀਅਮ, ਜਿਹਨੂੰ ਆਪਾਂ ਇਹ ਵੀ ਕਹਿੰਦੇ ਹਾਂ ਮੈਗਨੀਜ਼ ਸਲਫੇਟ ਤੇ ਮੈਗਨੀਸ਼ੀਅਮ ਸਲਫੇਟ, ਬਹੁਤੇ ਕਿਸਾਨ ਇਹਨੂੰ ਇੱਕ ਹੀ ਸਮਝਦੇ ਨੇ ਤੇ ਕਈ ਵਾਰ ਦੁਕਾਨ 'ਤੇ ਖਰੀਦਣ ਗਿਆਂ ਨੂੰ ਦੁਕਾਨਦਾਰ ਵੀ ਮੈਗਨੀਸ਼ੀਅਮ ਹੀ ਮੈਗਨੀਜ਼ ਕਹਿ ਕੇ ਦੇ ਦਿੰਦਾ ਹੈ ਕਿ ਇੱਕੋ ਹੀ ਨੇ, ਪਰ ਨਹੀਂ, ਦੋਵਾਂ ਵਿੱਚ ਬਹੁਤ ਵੱਡਾ ਫਰਕ ਹੈ। ਦੋਵਾਂ ਦੇ ਕੰਮ ਵੀ ਪੌਦੇ ਦੇ ਵਿੱਚ ਬਿਲਕੁਲ ਵੱਖੋ ਵੱਖਰੇ ਨੇ। ਮੈਗਨੀਸ਼ੀਅਮ ਦੀ ਘਾਟ ਪੰਜਾਬ, ਹਰਿਆਣਾ ਤੇ ਰਾਜਸਥਾਨ ਦੀਆਂ ਜ਼ਮੀਨਾਂ ਦੇ ਵਿੱਚ ਨਹੀਂ ਵੇਖੀ ਗਈ। ਮੈਗਨੀਸ਼ੀਅਮ ਦੀ ਘਾਟ ਉੱਥੇ ਹੁੰਦੀ ਹੈ ਜਿੱਥੇ ਉੱਚ ਪੋਟਾਸ਼ ਵਾਲੀ ਮਿੱਟੀ ਹੋਵੇ, ਭਾਵ ਗੰਧਕੀ ਮਿੱਟੀ ਹੋਵੇ। ਗੰਧਕੀ ਮਿੱਟੀ ਦੇ ਵਿੱਚ ਹੀ ਮੈਗਨੀਸ਼ੀਅਮ ਦੀ ਘਾਟ ਆਉਂਦੀ ਹੈ। ਸੋ ਇਹਦੀ ਆਪਣੇ ਖੇਤ ਦੇ ਵਿੱਚ ਜ਼ਰੂਰਤ ਨਹੀਂ, ਕਿਉਂਕਿ ਜੇ ਘਾਟ ਮੈਗਨੀਜ਼ ਦੀ ਹੈ ਤੇ ਉਹਦੀ ਜਗ੍ਹਾ ਆਪਾਂ ਹੋਰ ਤੱਤ ਮੈਗਨੀਸ਼ੀਅਮ ਪਾ ਦੇਵਾਂਗੇ ਤੇ ਮੈਗਨੀਜ਼ ਦੀ ਘਾਟ ਨਹੀਂ ਪੂਰੀ ਹੋਣ ਵਾਲੀ। ਜੇ ਇਹ ਜਾਣਕਾਰੀ ਸਾਡੀ ਵੀਡੀਓ ਰਾਹੀਂ ਚੰਗੀ ਲੱਗੀ ਹੋਵੇ ਤਾਂ ਲਾਇਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਕੋਈ ਸਵਾਲ ਹੋਵੇ ਖੇਤੀ ਨਾਲ ਸੰਬੰਧਿਤ ਤਾਂ ਕਮੈਂਟ ਕਰਿਓ, ਅਸੀਂ ਜਵਾਬ ਦੇਣ ਦਾ ਯਤਨ ਜ਼ਰੂਰ ਕਰਾਂਗੇ। ਧੰਨਵਾਦ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।